ਲਓ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਚਨਾਥਲ ਪਿੰਡ ਵਿਖੇ ਮੇਲਾ ਖੇਤੀਬਾੜੀ ਵਾਲਿਆਂ ਦਾ।
205 ਰੁਪਏ ਦਾ, ਉਹ 410 ਰੁਪਏ ਦਾ ਥੈਲਾ 50% ਸਾਡੇ ਕੋਲੋਂ ਲੈ ਸਕਦੇ ਹੋ।
ਆਹ ਖੜੇ ਨੇ ਆਪਣੇ ਵਾਲਾ ਡਿਪਾਰਟਮੈਂਟ।
ਇੰਨੇ ਪਿਆਰ ਨਾਲ
ਦੇਖੋ, ਅਨਾਉਂਸਮੈਂਟ ਚੱਲ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਆ ਰਹੇ ਨੇ ਲੋਕ।
ਡਾਕਟਰ ਸਾਹਿਬ ਦਾ ਬਹੁਤ ਬਹੁਤ
ਕਿਸਾਨ ਭਰਾ। ਇੱਧਰ ਸਪੀਚ ਚੱਲਦੀ ਆ ਨਾਲ ਦੀ ਨਾਲ।
ਜਿਹੜੀ ਇਹਨਾਂ ਨੇ ਮਾਰਕੀਟਿੰਗ ਵਾਲੀ ਸਟ੍ਰੈਟਜੀ ਬਾਰੇ ਡਾਕਟਰ ਸਾਹਿਬ
ਅੰਦਰ ਦਵਾਈਆਂ ਵਾਲੀਆਂ ਸਟਾਲਾਂ ਨੇ, ਤੁਹਾਨੂੰ ਉਹ ਵੀ ਦਿਖਾਉਣੇ ਆ ਫਿਰ ਕੱਲੀ ਕੱਲੀ। ਉਹ ਗੰਨੇ ਵਾਲਾ ਸੀਡ। ਆਹ ਦੇਖੋ ਜੀ, ਮੱਕੀ ਦਾ ਬੀ।
ਹੁਣ ਮੈਂ ਤੁਹਾਨੂੰ ਦੱਸਤਾ ਕਿ ਮੋਟੇ-ਮੋਟੇ ਤੌਰ ਤੇ ਵੀ ਦੋ ਚੀਜ਼ਾਂ ਕੀ ਮੇਨ ਨੇ, ਚੁਣਨ ਦੀ ਖਲ ਹੋ ਗਈ, DOC ਹੋ ਗਈ। ਹੁਣ ਗੱਲ ਮਾਤਰਾ ਦੀ ਆ ਜਾਂਦੀ ਹੈ। ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਹੋਰ ਵੱਧ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਅਸੀਂ ਮੱਛੀ ਪਾਲਣ
ਇਹਦਾ ਜਿਹੜੀ ਕੁਆਂਟੀਟੀ ਆ, 3 ਕਿਲੋ 600 ਗ੍ਰਾਮ ਹੈ, ਇਹਦਾ
ਹਾਂ ਜੀ, ਆਹ ਦੇਖੋ।
ਤੇ ਮੈਂ ਕਿ ਜਿਸ ਦੀ ਵੀ
ਪੈਣਾ ਥੋੜਾ ਕਿੱਲੇ ਦੇ ਦੋ ਪੈਕਟ
ਕਿਸਾਨ ਵੀਰੋ, ਜਿੱਦਾਂ ਆਪਾਂ ਦੇਖਦੇ ਹਾਂ ਵੀ ਫਸਲੀ ਵਿਭਿੰਨਤਾ ਦੀ ਅਸੀਂ ਗੱਲ ਕਰਦੇ ਹਾਂ, ਸੋ ਇਦਾਂ ਹੀ ਸਹਾਇਕ ਧੰਦੇ ਨੇ। ਮੈਂ ਬੇਨਤੀ ਕਰਦਾ, ਜਿੰਨੇ ਵੀ ਪੰਡਾਲ ਦੇ ਵਿੱਚ ਜਾਂ ਬਾਹਰ ਕਿਸਾਨ ਵੀਰ ਖੜੇ ਨੇ, ਕਿਰਪਾ ਕਰਕੇ ਕੁਰਸੀਆਂ ਖਾਲੀ ਨੇ, ਕੁਰਸੀਆਂ ਤੇ ਬਿਰਾਜਮਾਨ ਹੋ ਜਾਓ। ਬਹੁਤ ਸਾਰੇ ਕਿਸਾਨ ਵੀਰ ਮੈਂ ਦੇਖ ਰਿਹਾ ਸਾਹਮਣੇ ਵੀ ਖੜੇ ਨੇ।
ਪ੍ਰੀਤਾਂ ਹੀ ਪ੍ਰੀਤਾਂ ਆਉਂਦੀਆਂ ਨੇ ਤਿੰਨ ਸਾਹਮਣੇ, ਤੇ ਆਪਾਂ ਵੀ ਪ੍ਰੀਤ 'ਚ ਜਾਂਦੇ ਆ ਕੈਬਨ ਬੰਦ 'ਚ ਇੱਧਰ। ਇਹਨੂੰ ਐਂ ਛੱਡ, ਐਂ ਛੱਡ ਇਹਨੂੰ। ਇਹ ਬਾਹਰ ਨੂੰ ਚੱਲੀਆਂ ਨੇ ਮਿੱਤਰੋ। ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਹਿੱਸਾ ਲੱਗੇ ਤੇ ਖੋਲ੍ਹਣ ਤੇ ਅੱਧ ਵਿਚਾਲਾ ਜਿਹਾ ਕਰਕੇ ਬੰਦੇ ਚਲੇ ਗਏ। ਕੰਮ ਆ ਗਿਆ ਇੱਕ ਬੰਦੇ ਨੂੰ ਤੇ ਫਿਰ ਸਾਰੇ ਹੀ ਚਲੇ ਗਏ। ਤੇ ਆਪਾਂ ਏਸੀ ਵਾਲੀ ਲਿਆਂਦੀ, ਇਹਦਾ ਲੱਗੇ ਆਪਾਂ ਫੀਡਰ ਕੱਢਣ। ਪਾ ਲਿਆ ਟਰੈਕਟਰ ਮਗਰ, ਜੈਕ ਜੁੱਕ ਖੋਲ੍ਹ ਲਏ। ਆਹ ਦੇਖੋ, ਫੀਡਰ ਕੱਢਦੇ ਆ ਬਾਹਰ। ਇਕੱਲੇ ਹੀ ਲੱਗੇ ਹੋਏ ਆ, ਹੋਰ ਕੋਈ ਨਹੀਂ ਹੈਗਾ। ਉੱਤੇ ਚੱਕ ਜਾ ਕੇ। ਚੱਲ, ਤੈਨੂੰ ਦੱਸਦਾ ਲੀਵਰ ਕਿਹੜਾ ਛੇੜਨੇ ਵਾਲਾ, ਬੈਲਟ ਟਾਈਟ ਆ ਇਹਦੇ ਵਾਲੀ। ਹਿਲਾ, ਕਿਹੜਾ ਹਿਲਾਉਣਾ ਹੈ? ਦੂਆ, ਦੂਆ, ਇਹਨੂੰ ਵੀ ਛੱਡ ਦੇ। ਦੂਆ, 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 ਇੱਕ ਹੋਰ। ਹਾਂ, ਇਹਨੂੰ ਉੱਪਰ ਚੱਕ, ਉੱਪਰ, ਥੱਲੇ ਨੂੰ ਕਰ, ਥੱਲੇ ਨੂੰ ਕਰ, ਉਹ ਥੱਲੇ ਨੂੰ, ਦੂਏ ਪਾਸੇ ਨੂੰ, ਦੂਏ ਪਾਸੇ ਨੂੰ ਜਿਵੇਂ ਕਰਦਾ ਉਹ ਦੂਆ ਉਲਟ ਕਰ। ਕਿੱਧਰ ਨੂੰ ਕਰਦਾ? ਉੱਪਰ ਨੂੰ ਕਰ ਇਹਨੂੰ, ਪਿੱਛੇ ਨੂੰ ਕਰਦੇ ਕਰਦੇ ਨਾਲ ਲਾ ਦੇ ਕੰਧ ਨਾਲ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਲਓ ਜੀ ਮਿੱਤਰੋ, ਅੱਧਾ ਕੁ ਘੰਟਾ ਲਾਇਆ ਤੇ ਆਪਾਂ ਨੇ SMS ਵੀ ਖੋਲ੍ਹਤਾ ਇਹਦਾ। ਤੇ ਹੁਣ ਇਹਨੂੰ ਪੱਟਦੇ ਆ ਮੂਹਰਿਓਂ, ਖੁਰਲੀ ਖਾਲੀ ਜੋ ਵੀ ਸਮਾਨ ਆ ਲਾਹੁੰਦੇ ਆ ਨਾਲੋਂ ਤੇ ਕਰਦੇ ਆ ਰੈਡੀ, ਥ੍ਰੈਸ਼ਰ ਕੱਢਣਾ ਬਾਹਰ।
ਹਾਂਜੀ, ਰਾਤ ਆਪਾਂ ਖੋਲ੍ਹਤੀ ਤੀ, ਹਨੇਰਾ ਹੋ ਗਿਆ ਸੀ, ਇਸ ਕਰਕੇ ਵੀਡੀਓ ਨਹੀਂ ਬਣਾਈ। ਪੱਟ ਤੀ, ਘੰਟਾ ਡੇਢ ਘੰਟਾ ਲੱਗਿਆ ਆਪਣਾ, ਖਾਲੀ ਕਰਤੀ ਤੀ। ਇੰਨਾ ਕੁ ਕੰਮ ਆਪਾਂ ਕਰਨਾ। ਇੱਕ ਇਹਦਾ ਮੇਨ ਕੰਮ ਹੋਇਆ ਵਾ, ਦੇਖੋ ਇੱਧਰ ਵੇਲ ਹੈ ਤੇ ਇੱਧਰ ਹੈ ਨਹੀਂ। ਗੈਲ ਡਰਮ ਨਾਲ ਖਹਿੰਦਾ। ਮਾੜੀ ਮੋਟੀ ਨਾਬ ਢਿੱਲੀ ਹੋਣੀ ਆ, ਢਿੱਲਾ ਕਰਕੇ ਇਹਨੂੰ ਹਿਲਾਉਂਦੇ ਆ ਇੱਧਰ ਨੂੰ ਤੇ ਇਹਦੀ ਸੈਟਿੰਗ ਕਰਦੇ ਆ। ਬਾਕੀ ਕੰਮ ਸਾਰਾ ਓਕੇ ਆ। ਤੇ ਕਲੱਚ ਦਾ ਕੰਮ ਹੋ ਗਿਆ ਪਹਿਲਾਂ ਹੀ। ਬਾਕੀ ਨਵੀਂ ਆ ਮਸ਼ੀਨ, ਹੋਰ ਇੱਦਾਂ ਕੋਈ ਬਹੁਤਾ ਕੰਮ ਹੈ ਨਹੀਂਗਾ। ਤੇ ਸਟਾਪ ਹਾਕਰ ਮਾੜੇ ਮੋਟੇ ਆਪਾਂ ਚੈੱਕ ਕਰ ਲੈਂਦੇ ਹਾਂ ਕਿ ਜਿਹਨੇ ਜਿਹਨੇ 'ਚ ਮਾੜੀ ਮੋਟੀ ਢਿੱਲ ਹੋਊਗੀ ਤੇ ਆ ਗੂਲੇ ਗਾਲੇ ਕੱਢ ਦਾਂਗੇ ਝੋਨੇ ਵਾਲੇ। ਬਾਕੀ ਓਕੇ ਆ ਰਿਪੋਰਟ ਸਾਰੀ। ਮਗਰਲਾ ਥ੍ਰੈਸ਼ਰ ਸਹੀ ਆ, ਡਬਲ ਥ੍ਰੈਸ਼ਰ ਹੈ ਇਹ ਵੀ ਮਸ਼ੀਨ। ਗਰੀਸ ਕਰਕੇ ਤੇ ਮਾੜਾ ਮੋਟਾ ਕਟਰ ਦੇ ਕੋਈ ਫਿੰਗਰ ਟੁੱਟੀ ਹੋਊ ਜਾਂ ਕੋਈ ਮਾੜੀ ਮੋਟੀ ਬਲੇਟ, ਬਸ ਆਹੀ ਕੰਮ ਹੈ। ਬਾਕੀ ਚਾਰ ਚੁਫੇਰੇ ਘੁੰਮ ਕੇ ਦੇਖ ਲੈਂਦੇ ਆ। ਲਓ, ਸੈੱਟ ਆ ਸਾਰੀ, ਬੈਰਿੰਗ ਬੂਰਿੰਗ ਸਾਰੇ ਠੀਕ ਹੈ, ਕਿਉਂਕਿ ਦੋ ਸੀਜ਼ਨ ਲਾਏ ਨੇ। ਤੀਆ ਹੁਣ ਲੱਗਣਾ ਕਣਕ ਦਾ, ਤੇ ਇਹਨਾਂ 'ਚ ਵੀ ਢਿੱਲ ਹੈ ਨਹੀਂ ਗੀ, ਸੈੱਟ ਨੇ। ਇਹਦੇ 'ਚ ਇਕੱਲੇ 'ਚ, ਵਿਚਾਲਲੇ 'ਚ ਦੋ ਉੱਧਰੋਂ ਛੱਡ ਕੇ, ਦੋ ਉੱਧਰੋਂ ਛੱਡ ਕੇ, ਮਾੜੀ ਜੀ ਨਾ ਮਾਤਰ ਜੀ। ਇਹ 'ਚ ਵੀ ਮਾੜੀ ਜੀ ਸਾਈਡ ਵਾਲੀ ਉਹ ਹੈ, ਸਹੀ ਨੇ। ਤੇ ਸੀਪਾਂ ਕੱਢ ਕੇ ਸਾਫ਼ ਕਰਕੇ ਦੁਬਾਰੇ ਪਾ ਦਾਂਗੇ। ਹਿੱਸਾ ਇਹਦਾ ਦੂਸਰੀ ਮਸ਼ੀਨ ਨਾਲੋਂ ਵੱਖਰਾ ਹੈ। ਇਹਨੂੰ ਜਿਵੇਂ 911 ਦੇ ਸਪੈਂਡਲ ਜਿਹੇ ਆਉਂਦੇ ਸੀ, ਉੱਦਾਂ ਦਾ। ਦੇਖੋ, ਪਲੇਨ ਹਿੱਸਾ ਸਿੱਧਾ। ਤੇ ਇਧਰੋਂ ਵੀ ਸਹੀ ਆ, ਕੋਈ ਬੈਲਟ ਸ਼ੈਲਟ ਨਹੀਂ ਖਰਾਬ। ਇੱਕ ਬੈਲਟ ਪਾਉਣੀ ਆ ਆਪਾਂ ਨੇ ਸਿਰਫ, ਆਹ ਇੱਥੋਂ ਤੜੀ ਹੋਈ ਆ ਇਹ ਫੀਡਰ ਵਾਲੀ, ਬਾਕੀ ਸਾਰੀਆਂ ਨਾਲ ਦੀਆਂ ਹੀ ਨੇ। ਆਹ ਰਿਮ ਚੁੰਡੀ ਭਰਦਾ ਤੀ, ਇੱਕ ਵਾਰ ਕਿਹਾ ਆਪਾਂ ਤੇ ਰਿਮ ਬਦਲਤਾ ਉਹਨਾਂ ਨੇ। ਦੋ ਪੈਂਚਰ ਕਰਤੇ ਤੇ ਟਾਇਰ 'ਚ ਪਿਛਲੀ ਵਾਰੀ ਤੁਸੀਂ ਦੇਖਿਆ ਹੀ ਆ, ਅੰਦਰੋਂ ਰਿਮ ਦੇ ਵਿੱਚੋਂ ਹੀ ਚੁੰਡੀ ਭਰਦਾ ਤੀ ਇਹ, ਤੇ ਰਿਮ ਬਦਲਤਾ ਉਹਨਾਂ ਨੇ। ਇਹੀ ਕੰਮ ਲਈ ਮਸ਼ੀਨ ਗਈ ਤੀ, ਇੱਕ ਰਿਮ ਤੀਗਾ ਤੇ ਇੱਕ ਥੋੜ੍ਹਾ ਜਿਹਾ ਨੁਕਸ ਸੀਗਾ ਕਲੱਚ ਦਾ, ਕਲੱਚ ਦਾ ਕੰਮ ਕਰਤਾ ਉਹਨਾਂ ਨੇ, ਕਿਉਂਕਿ ਚੱਲਦੀ ਮਸ਼ੀਨ ਦੀ ਨਾ ਪ੍ਰੈਸ਼ਰ ਪਲੇਟ ਪਾੜ ਗਈ ਤੀ ਪਿਛਲੀ ਵਾਰੀ ਝੋਨੇ 'ਚ, ਤੇ ਆਪਾਂ ਨੇ ਆਪਣੇ ਕੋਲ ਘਰੇ ਪਈ ਤੀ ਸਪੇਅਰ, ਉਹ ਪਾਤੀ ਤੀ, ਛੋਟੀ ਤੀ ਪਲੇਟ ਉਹ, ਇਹ 'ਚ 13 ਇੰਚੀ ਆਉਂਦੀ ਆ, 12 ਪਾਤੀ ਤੀ ਜਿਹੜੀ ਪਹਿਲਾਂ ਗੋਲ ਆਉਂਦੀਆਂ ਤੀ, ਤੇ ਉਹ ਬਦਲਤੀ ਉਹਨਾਂ ਨੇ। ਇਸ ਕਰਕੇ ਕਲੱਚ ਆਪਾਂ ਖੋਲ੍ਹਣਾ ਨਹੀਂ ਹੈਗਾ। ਆਹੀ ਕੰਮ ਨੇ। ਆ ਲੱਗਿਆ ਡਬਲ ਥ੍ਰੈਸ਼ਰ ਵਾਲੀ ਪੁਲੀ। ਬਾਕੀ ਪੂਰੀ ਘੈਂਟ ਚੱਲਦੀ ਆ ਮਸ਼ੀਨ, ਤੁਸੀਂ ਦੇਖੀ ਓ ਆ। ਹੁਣ ਲੱਗਦੇ ਆ ਆਪਾਂ ਗੈਰ ਡਰਮ ਦੀਆਂ ਖੋਲ੍ਹਦੇ ਆ ਪਲੇਟਾਂ। ਪਲੇਟਾਂ ਖੋਲ੍ਹ ਕੇ ਫੇਰ ਇਹਨੂੰ ਖਿਸਕਾਉਂਦੇ ਆ ਇੱਧਰ ਨੂੰ। ਗੇਅਰ ਇਹਦਾ ਬਹੁਤ ਵੱਡਾ ਹੈ, ਕਦੇ ਖੋਲ੍ਹਿਆ ਹੀ ਨਹੀਂ ਆਪਾਂ, ਨਾ ਕਦੇ ਇਹਨੂੰ ਕੋਈ ਪ੍ਰੋਬਲਮ ਆਈ ਹੈ। ਤੇ ਬ੍ਰੇਕਾਂ ਇਹਨਾਂ ਨੇ ਉਰੇ ਕਰੇ ਦਿੱਤੀਆਂ, ਤੁਹਾਨੂੰ ਪਤਾ ਹੀ ਹੈ ਟਰੈਕਟਰ ਵਾਂਗ ਬਹੁਤ ਵੀਰਾਂ ਨੇ ਚਲਾਈਆਂ ਵੀ ਨੇ, ਬਹੁਤ ਨੇ ਦੇਖੀਆਂ ਨੇ। ਉਰੇ ਕਰਤੀਆਂ ਬ੍ਰੇਕਾਂ ਇਹਦੇ ਵੱਡੇ ਐਕਸਲਾਂ ਦੇ ਨਾਲ। ਐਕਸਲਾਂ 'ਚ ਵੀ ਕਦੇ ਕੋਈ ਪ੍ਰੋਬਲਮ ਨਹੀਂ ਆਈ। ਬ੍ਰੇਕਾਂ ਕਾਮਯਾਬ ਵੀ ਬਹੁਤ ਨੇ। ਤੇ ਜਿਹੜਾ ਮੂਹਰਲਾ ਹਿੱਸਾ ਲਾਉਂਦੇ ਨੇ, ਅੱਗੇ ਜੋੜ ਕੇ ਲਾਉਂਦੇ ਹੁੰਦੇ ਸੀ, ਹੁਣ ਇਹ 'ਚ ਕੋਈ ਜੋੜ ਨਹੀਂ ਹੈਗਾ। ਪੂਰਾ ਟੌਪ ਦਾ ਹੈਵੀ ਪਾਈਪ ਚੌਰਸਾ, ਉਹਦਾ ਹੀ ਹਿੱਸਾ ਲਾਉਂਦੇ ਨੇ ਇਹ। ਵੱਡੇ ਜੈਕਾਂ ਦੇ ਨਾਲ ਆਉਂਦੀ ਆ। ਆਹ ਜੀਰੀ ਵਾਲਾ ਥ੍ਰੈਸ਼ਰ ਆਪਾਂ ਕੱਢਿਆ, ਦੇਖੋ ਸਪਾਈਕਾਂ ਉੱਦਾਂ ਦੀਆਂ ਉੱਦਾਂ ਹੀ ਪਈਆਂ ਨੇ ਹਲੇ, ਕੋਈ ਨਹੀਂ ਖਰੀ ਹੈ। ਲੱਗਦੇ ਆ ਹੁਣ ਇਹਨੂੰ ਆਪਾਂ ਖੋਲ੍ਹਦੇ ਆ ਜੀ। ਗੈਰ ਡਰਮ ਵੀ ਕਰਤਾ ਸੈੱਟ ਤੇ ਆਪਾਂ ਨੇ ਬਾਸਕਟ ਵੀ ਪਾਤੀ, ਹੁਣ ਪਾਉਣੇ ਆ ਥ੍ਰੈਸ਼ਰ।
ਇਹ ਗੋਲੀ ਕਾਹਦੇ ਟਾਈਟ ਆ ਯਾਰ?
ਕਰ ਲਿਆ ਇਹਦਾ ਸੈਂਟਰ ਐਨ ਸਹੀ, ਕਿਉਂਕਿ ਜਿਹੜੀ ਨਾਭਾਂ ਸੀ ਨਾ ਮਿੱਤਰੋ, ਉਹ ਜਮਾਂ ਹੀ ਢਿੱਲੇ ਤੇ 24 ਦੇ ਨਟ ਗੈਰ ਡਰਮ ਦੇ, ਇਸ ਕਰਕੇ ਹਿੱਲ ਗਿਆ, ਹੱਥ ਨਾਲੇ ਖੁੱਲ ਗਏ ਤਕਰੀਬਨ। ਹੁਣ ਐਨ ਪਾ ਕੇ ਆਪਾਂ ਨੇ ਪਾਈਪ ਚੰਗੀ ਤਰ੍ਹਾਂ ਖਿੱਚ ਤੇ ਕਰਕੇ ਸੈਂਟਰ ਇਹਦਾ ਥੋੜ੍ਹਾ ਜਿਹਾ ਇੱਧਰ ਨੂੰ ਵੱਧ ਰੱਖਿਆ, ਜਿੱਧਰੋਂ ਤੁਰਦਾ ਸੀ ਦੂਏ ਪਾਸੇ ਨੂੰ। ਜੀ ਭਰਾਵੋ, ਥ੍ਰੈਸ਼ਰ ਆਪਾਂ ਇੱਕ ਪਾਸੇ ਪਾ ਕੇ ਸ਼ਾਫਟ ਸ਼ੂਫਟ ਤੇ ਦੂਸਰੇ ਪਾਸੇ ਦਾ ਪਾਉਣਾ ਵਾਇਰਿੰਗ ਤੇ ਵਿੱਚ ਪਾਤਾ ਥ੍ਰੈਸ਼ਰ। ਕਰਦੇ ਆਂ ਫਿੱਟ, ਕਰਦੇ ਆਂ ਸੈਟਿੰਗ ਇਹਦੀ 24 22 ਤੇ ਕਰਕੇ ਫਿੱਟ ਇਹਨੂੰ। 2 ਕੁ ਘੰਟੇ ਲਾਉਣੇ ਨੇ ਆਪਾਂ ਮਸ਼ੀਨ ਤੇ, ਕੰਪਲੀਟ ਕਰ ਦੇਣੀ ਆ ਤੇ ਫੀਡਰ ਪਾ ਦੇਣਾ। ਲਓ ਜੀ, ਏਸੀ ਵਾਲੀ ਮਸ਼ੀਨ ਦਾ ਲੱਗਿਆ ਫੀਡਰ ਪਾਉਣ। ਬਹੁਤ ਸੌਖਾ ਤਰੀਕਾ ਤੇ ਇਕੱਲਾ ਬੰਦਾ ਹੀ ਪਾ ਦਿੰਦਾ ਧਿਆਨ ਨਾਲ।
ਡੇਢ ਕੁ ਦਿਹਾੜੀ 'ਚ ਆਪਾਂ ਰਿਪੇਅਰ ਇਹਦੀ ਕਰਤੀ। ਮਾੜਾ ਮੋਟਾ ਕੰਮ ਕੱਲਾ ਕਟਰ ਦਾ ਰਹਿ ਗਿਆ, ਉਹ ਸਵੇਰੇ ਦੇਖ ਲਾਂਗੇ। ਤੇ ਹੁਣ ਫਿਲਟਰ ਪਾ ਕੇ ਲੀਵਰ ਦਵਾਂਗੇ ਇਹਦਾ ਲਾ। ਲਾਡੀ ਬਾਈ ਪਾ ਰਿਹਾ ਜੀ। ਮਿੱਤਰੋ, ਲੀਵਰ ਲਾਉਣ ਲੱਗਿਆ ਮਸ਼ੀਨ ਦਾ ਆਪਾਂ। ਵਾਹਿਗੁਰੂ ਸਤਨਾਮ। ਓਕੇ ਨੇ ਰਿਪੋਰਟਾਂ, ਇਹਦਾ ਵੀ ਲਾ ਦੇ, ਇਹਨੂੰ ਵੀ ਲਾ ਦੇ। ਤੋਂ ਹੋਏ ਵਿਹਲੇ ਤੇ ਕਰਤਾਰ ਰੀਪਰ ਤੂੜੀ ਵਾਲੀ ਮਸ਼ੀਨ, ਇਹਦੀ ਤਿਆਰੀ ਚੱਲਦੀ ਹੈ ਜੀ। ਸਿਰਫ ਆਪਾਂ ਨੇ ਘਰ ਘਰ ਦੀ ਬਣਾਉਣੀ ਆ ਤੂੜੀ ਇਹਦੇ ਨਾਲ। ਤੇ ਬਲੇਡ ਬਦਲ ਰਹੇ ਆ ਲਾਡੀ ਬਾਈ ਤੇ ਜੱਸਾ ਬਾਈ ਦੋਏ। ਬਲੇਡ ਬਦਲਣੇ ਜ਼ਰੂਰੀ ਨੇ, ਕਿਉਂ ਬਿਨਾਂ ਬਲੇਡਾਂ ਬਦਲਿਆਂ ਤੋਂ ਮਸ਼ੀਨ ਨੇ ਨਹੀਂ ਚੱਲਣਾ। 50-60 ਟਰਾਲੀਆਂ ਜੋ ਵੀ ਹੋਣਗੀਆਂ ਆਪਣੀਆਂ, 70, ਉਹ ਆਪਾਂ ਬਣਾ ਲੈਣੀਆਂ ਨੇ ਆਪਣੀਆਂ ਇਹਦੇ ਨਾਲ।
ਪਿਛਲੀ ਵਾਰ ਮੈਂ ਨੌ ਟਰਾਲੀਆਂ ਇਹਦੇ ਨਾਲ ਬਣਾਈਆਂ, 13।
ਬਾਕੀ ਜੇ ਕੋਈ ਆਪਣਾ ਖਾਸ ਬੰਦਾ, ਪਿਆਰਾ ਮਿੱਤਰ ਸੱਜਣ, ਉਹ ਵੀ ਲਿਜਾ ਸਕਦਾ ਇਹਨੂੰ, ਰੀਪਰ ਨੂੰ, ਆਪਦੇ ਟਰੈਕਟਰ ਨਾਲ। ਤੇ ਟਰਾਲੀਆਂ ਵਿਹਲੀਆਂ ਹੋ ਗਈਆਂ ਤਾਂ, ਪਰ ਆਪਾਂ ਤੂੜੀ ਬਣਾਉਣ ਨਹੀਂ ਜਾਣਾ।